ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਗੁਰਦਾਸ ਦੀ ਮੰਮੀ ਦਾ ਬਹੁਤ ਬੁਰਾ ਹਾਲ ਹੋਇਆ ਪਿਆ। ਇਸ ਟਾਈਮ ਆਪਾਂ ਗੁਰਦਾਸ ਸਿੰਘ ਦੇ ਘਰ ਖੜੇ ਆ। ਅਰਸ਼ਦੀਪ ਦੇ ਤੇ ਗੁਰਦਾਸ ਸਿੰਘ ਦੇ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡੇ ਦੋਨੋਂ ਬੱਚਿਆਂ ਨੂੰ ਵੀ ਆਪਣੇ ਆਪ ਤੋਂ ਨਹੀਂ ਮਰੇ, ਉਹਨਾਂ ਨੂੰ ਮਾਰਿਆ ਗਿਆ ਏ। ਠੀਕ ਹੈ ਜੀ, ਕੀ ਨਾਂ ਸੀ ਜੀ ਆਪਣੇ ਬੱਚੇ ਦਾ ਜਿਹਨਾਂ ਨੇ ਭਾਖੜਾ ਦੇ ਵਿੱਚ ਇਹ ਹਾਦਸਾ ਹੋਇਆ ਜਿਹਨਾਂ ਨਾਲ?
ਅਰਸ਼ਦੀਪ ਸਿੰਘ ਸੀ ਜੀ।
ਅੱਛਾ, ਕਿੰਨੇ ਸੀ- ਕਿੰਨੇ ਇੱਕ ਬੇਟਾ ਹੋਰ ਸੀਗਾ, ਕੀ ਨਾਂ ਸੀ ਉਹਦਾ?
ਜਿਹੜਾ ਦੂਸਰਾ ਗੁਰਦਾਸ ਸਿੰਘ ਆ ਜੀ ਉਹਦਾ।
ਗੁਰਜੀਤ। ਗੁਰਜੀਤ
ਅੱਛਾ, ਕਿਵੇਂ ਕੀ ਬੀਤੀ ਉਹਨਾਂ ਨਾਲ ਵੀ ਤੁਹਾਨੂੰ ਘਰੋਂ ਦੱਸ ਕੇ ਗਏ ਨੇ ਜੇ ਅਸੀਂ ਕਿੱਥੇ ਚੱਲ?
ਗਏ ਨਹੀਂ ਸਾਨੂੰ।
ਸਾਨੂੰ ਤਾਂ ਜੀ ਡੇਲੀ ਦਾ ਉਹ ਕਾਲਜ ਜਾਂਦਾ ਸੀ, ਕਾਲਜ ਜਾਣ ਵਾਸਤੇ ਰੈਡੀ ਹੋਇਆ ਸੀ, ਰੈਡੀ ਹੋ
ਅਸੀਂ ਕਾਲਜ ਜਾ ਰਹੇ ਹਾਂ ਅਸੀਂ ਤਾਂ।
ਅੱਛਾ।
ਕੇ ਕਾਲਜ ਨੂੰ ਗਿਆ ਸੀ।
ਹੂੰ।
ਸਾਨੂੰ ਫੋਨ ਉਹਨੇ ਸਾਰਾ ਦਿਨ ਨਹੀਂ ਕਰਿਆ, ਨਾ ਅਸੀਂ ਕਰਿਆ। ਸਾਨੂੰ ਪਤਾ ਸੀ ਵੀ ਕਾਲਜ ਗਿਆ, ਵੀ ਕਾਲਜ ਦੇ ਟਾਈਮ ਤੋਂ ਘਰ ਵਾਪਸ ਆ ਜਾਊਗਾ।
ਹੂੰ।
ਜਦੋਂ ਕਾਲਜ ਦਾ ਟਾਈਮ ਖਤਮ ਹੋਇਆ, ਉਸ ਤੋਂ ਬਾਅਦ ਉਹਨੇ ਆਪਦੇ ਮਾਮੇ ਦੀ ਕੁੜੀ, ਸਾਡੇ ਵੱਡੇ ਭਰਾ ਦੀ ਕੁੜੀ ਨੂੰ ਫੋਨ ਕਰਿਆ ਵੀ ਮੈਂ ਅੱਜ ਆਂਦਾ ਨਹੀਂ ਹੈਗਾ, ਬੇਬੇ ਨੂੰ ਕਹਿ ਦੀ ਘਰੇ ਸਾਰਿਆਂ ਨੂੰ ਵੀ ਮੈਂ ਅੱਜ ਨਹੀਂ ਸ਼ਾਮ ਨੂੰ ਆਂਦਾ, ਮੇਰੀ ਟ੍ਰੇਨਿੰਗ ਲੱਗੀ ਹੈ ਡਾਕਟਰੀ ਦੀ, ਸ- ਸਿਵਲ ਹਸਪਤਾਲ ਸੰਗਰੂਰ ਆ ਮੈਂ, ਵੀ ਮੈਂ ਸਵੇਰ ਤੱਕ ਆਊਂਗਾ।
ਹੂੰ। ਅੱਛਾ। ਹੂੰ।
ਉਸ ਤੋਂ ਬਾਅਦ ਥੋੜ੍ਹੇ ਚਿਰ ਬਾਅਦ ਇਹਨੂੰ ਫੋਨ ਕਰਿਆ ਕਿ ਮੈਂ ਰੋਟੀ ਖਾਣੀ ਆ, ਮੈਨੂੰ ਤੂੰ ਸੌ ਰੁਪਇਆ ਗੂਗਲ ਪੇ ਕਰ ਦੇ। ਇਹ ਸਾਡੀ ਗੁੱਡੀ ਨੇ ਨਾਲ ਦੀ ਨਾਲ ਸੌ ਰੁਪਇਆ ਗੂਗਲ ਪੇ ਕਰਤਾ।
ਅੱਛਾ।
ਉਸ ਤੋਂ ਬਾਅਦ ਸਾਡਾ ਨਹੀਂ ਕੋਈ ਕਨੈਕਟ ਹੋਇਆ ਉਹ ਕੁੜੀ ਨਾਲ।
ਤੜਕੇ ਤੱਕ
ਅੱਛਾ।
ਪਰ ਨੰਬਰ ਹੋਰ ਕਿਸੇ ਦਾ ਸੀ, ਨਿਰਮਲ ਸਿੰਘ ਜਿਹੜਾ ਉਹ ਮੁੰਡਾ, ਉਹਦੇ ਨੰਬਰ ਤੇ ਗੂਗਲ ਪੇ ਹੋਇਆ ਜੀ।
ਨੌ ਵਜੇ ਤੱਕ ਤੜਕੇ।
ਉਹ ਕਿੱਥੇ ਦਾ ਮੁੰਡਾ ਜੀ?
ਕਿੱਥੋਂ ਦਾ?
ਸਮੂਰਾਂ ਦਾ।
ਸਮੂਰਾਂ ਦਾ ਜੀ।
ਨਿਰਮਲ ਸਿੰਘ ਸਮੂਰਾਂ ਦਾ ਜੀ?
ਸਮੂਰਾਂ ਦਾ ਨਿਰਮਲ ਸਿੰਘ ਦਾ।
ਸਮੂਰਾਂ ਦਾ, ਹਾਂਜੀ।
ਅੱਛਾ, ਤੇ ਕੀ ਪਤਾ ਲੱਗਿਆ?
ਅੱਛਾ ਜੀ। ਉਸ ਤੋਂ ਬਾਅਦ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਮੁੰਡੇ ਸਾਡੇ ਹੈ ਨਹੀਂ?
ਸਾਨੂੰ ਨਹੀਂ ਸੀ ਪਤਾ, ਜਿਹੜਾ ਗੁਰਦਾਸ ਸਿੰਘ ਆ ਉਹਦੀ ਮੰਮਾ ਨੂੰ ਪਤਾ ਸੀ। ਉਹਨਾਂ ਨੇ ਰਾਤ ਨੂੰ ਫੋਨ ਕਰਿਆ, ਉਹ ਮੁੰਡੇ ਦਾ ਫੋਨ ਲੱਗ ਨਹੀਂ ਰਿਹਾ ਸੀ। ਸਾਨੂੰ ਤਾਂ ਪਤਾ ਸੀ ਸਾਡੇ ਮੁੰਡੇ ਨੇ ਫੋਨ ਕਰਤਾ ਸੀ ਵੀ ਮੈਂ ਆਂਦਾ ਨਹੀਂ ਹੈਗਾ।
ਹਾਂ ਹਾਂ।
ਜਿਹੜਾ ਗੁਰਦਾਸ ਸਿੰਘ ਆ, ਉਹਨਾਂ ਨੂੰ ਸ਼ੱਕ ਸੀ ਵੀ ਸਾਡਾ ਮੁੰਡਾ ਜਦੋਂ ਪੇਪਰ ਦੇਣ ਗਿਆ ਸੀ ਵੀ ਹੁਣ ਤੱਕ ਕਿਉਂ ਨਹੀਂ ਆਇਆ।
ਹਾਂ।
ਉਹ ਫੋਨ ਟਰਾਈ ਕਰੀ ਗਏ, ਉਹਨਾਂ ਦਾ ਫੋਨ ਲੱਗਿਆ ਨਹੀਂ ਹੈਗਾ। ਉਸ ਤੋਂ ਬਾਅਦ ਉਹਨਾਂ ਨੇ ਛਾਣਬੀਨ ਕਰਦੇ ਫਿਰੀ ਗਏ।
ਹੂੰ।
ਇੱਥੇ ਸਾਡੇ ਵਿਹੜੇ 'ਚ ਕਿਸੇ ਬੱਚੇ ਨੇ ਕਿਹਾ ਵੀ ਜਿਹੜਾ ਤੁਹਾਡਾ ਗੁਰਦਾਸ ਆ ਵੀ ਉਹ ਅਰਸ਼ਦੀਪ ਸਿੰਘ ਨਾਲ ਗਿਆ।
ਹੂੰ। ਅੱਛਾ।
ਅਰਸ਼ਦੀਪ ਸਿੰਘ ਔਰ ਉਹ ਦੋਨੋਂ ਇੱਕੋ ਸਾਈਡ ਪਾਤੜਾਂ ਸਾਈਡ ਬੱਸ ਚੜੇ ਨੇ।
ਅੱਛਾ।
ਉਹਨਾਂ ਨੂੰ ਫਿਰ ਪਤਾ ਚੱਲਿਆ ਵੀ ਅਰਸ਼ਦੀਪ ਔਰ ਇਹ ਦੋਨੋਂ ਇਕੱਠੇ ਨੇ। ਉਹ ਫਿਰ ਸਾਡੇ ਘਰੇ ਆਏ, ਸਾਨੂੰ ਦੱਸ ਕੇ ਗਏ ਵੀ ਜਿਹੜਾ ਤੁਹਾਡਾ ਮੁੰਡਾ ਤੇ ਸਾਡਾ ਮੁੰਡਾ ਇਕੱਠੇ ਨੇ, ਵੀ ਤੁਹਾਡਾ ਮੁੰਡਾ ਕਿੱਥੇ ਆ।
ਹੂੰ।
ਇਹ ਫਿਰ ਸਾਡੇ ਘਰਦਿਆਂ ਨੇ ਕਿਹਾ ਵੀ ਉਹ ਤਾਂ ਸੰਗਰੂਰ ਕੱਲ੍ਹ ਪਹਿਲਾਂ ਕਾਲਜ ਗਿਆ ਸੀ, ਵੀ ਸਾ- ਰਾਤ ਨੂੰ ਟ੍ਰੇਨਿੰਗ ਸੀ, ਵੀ ਉੱਥੇ ਆ।
ਅੱਛਾ।
ਉਹ ਕਹਿੰਦੇ ਵੀ ਨਹੀਂ, ਉਹ ਉੱਥੇ ਨਹੀਂ ਹੈਗੇ, ਵੀ ਉਹ ਹੋਰ ਕਿਤੇ ਨਹੀਂ, ਵੀ ਰਾਤ ਦੇ ਅਸੀਂ ਲੱਭ ਰਹੇ, ਸਾਨੂੰ ਲੱਭ ਨਹੀਂ ਰਹੇ।
ਅੱਛਾ, ਫਿਰ ਤੁਸੀਂ ਕੀ ਥਾਣੇ 'ਚ ਵਗੈਰਾ ਤਲਾਹ ਕੀਤੀ ਸੀਗੀ ਜਿੱਦਾਂ ਸਾਡੇ ਬੇਟੇ ਮਿਲ ਹਾਂ।
ਨਹੀਂ ਨਹੀਂ, ਅਸੀਂ ਸ਼ਾਮ ਤੱਕ ਨਹੀਂ ਕੀਤੀ।
ਅਸੀਂ
ਅਸੀਂ ਸ਼ਾਮ
ਅੱਛਾ।
ਚਾਰ ਵਜੇ ਤੱਕ
ਨੂੰ ਪੰਜ ਵਜੇ ਅਸੀਂ ਸਾਰਾ ਪੂਰਾ ਦਿਨ ਉਡੀਕਿਆ।
ਅੱਛਾ।
ਉਡੀਕਣ ਤੋਂ ਬਾਅਦ ਅਸੀਂ ਸ਼ਾਮ ਨੂੰ ਪੰਜ ਦੇ ਛੇ ਵਜੇ ਦੇ ਵਿੱਚ ਵਿੱਚ ਅਸੀਂ ਫਿਰ ਇਤਲਾਹ ਕਰਕੇ ਆਏ ਹਾਂ ਥਾਣੇ।
ਅੱਛਾ, ਕੀ ਵੀ ਹੁਣ ਉਹਨਾਂ ਦੀ ਲਾਸ਼ ਵੀ ਦੋਨਾਂ ਦੀ ਮਿਲ ਚੁੱਕੀ ਹੈ ਲਾਸ਼?
ਹਾਂਜੀ, ਸਾਨੂੰ ਲਾਸ਼ ਕੱਲ੍ਹ ਮਿਲੀ ਆ ਜੀ, ਪੰਜਵੇਂ ਛੇਵੇਂ ਦਿਨ ਮਿਲੀ।
ਅੱਛਾ। ਅੱਛਾ।
ਇਹ ਅਰਸ਼ ਇੱਥੇ ਵੈਸੇ ਰਹਿੰਦਾ ਸੀ ਜਾਂ ਤੁਸੀਂ ਗੋਦ ਲਿਆ ਹੋਇਆ ਸੀ?
ਤਾਂ
ਨਹੀਂ ਨਹੀਂ, ਗੋਦ ਨਹੀਂ ਸੀ ਲਿਆ ਜੀ ਇਹਦਾ।
ਪੜ੍ਹਨ ਲਈ ਆਇਆ ਹੋਇਆ ਸੀ?
ਪੜ
ਨਹੀਂ ਨਹੀਂ, ਇਹਦਾ ਡੈਡੀ ਨਸ਼ੇੜੀ ਸੀ ਜੀ, ਤੰਗ ਕਰਦਾ ਸੀ ਇਹਨਾਂ ਨੂੰ।
ਅੱਛਾ ਜੀ।
ਬੱਚੇ ਛੋਟੇ ਛੋਟੇ ਸੀ ਉਦੋਂ। ਫਿਰ ਇਹਨਾਂ ਨੂੰ ਉਰੇ ਲਿਆਂਦਾ ਸੀ ਅਸੀਂ, ਉਰੀ ਛੋਟੇ ਛੋਟਿਆਂ ਨੂੰ ਉਰੀ ਪਾਲਿਆ ਸੀ, ਪੰਜ ਕੁ ਸਾਲ
ਉਰੀ ਫੜਾਏ।
ਠੀਕ ਹੈ, ਦੋਤਾ ਸੀਗਾ ਇੱਥੋਂ ਦਾ।
ਦੀ ਸੀ। ਉਰੇ ਦਾ ਦੋਤਾ ਸੀ, ਸਾਡਾ ਦੋਤਾ ਸੀ ਜੀ। ਅਸੀਂ ਕੁੜੀ ਸਾਡੀ ਕੁੜੀ ਨੂੰ ਤੰਗ ਕਰਦਾ ਸੀ ਪ੍ਰਾਹੁਣਾ, ਇਸ ਕਰਕੇ ਉਰੇ ਲਿਆਂਦੇ ਹੋਏ ਸੀ।
ਅੱਛਾ।
ਅਸੀਂ ਬੜੀ ਮੁਸ਼ਕਿਲ ਨਾਲ।
ਕਿਹੜੇ ਪਿੰਡ ਹੈ ਕੁੜੀ ਤੁਹਾਡੀ?
ਇਸ ਤਰ੍ਹਾਂ ਆਣਾ ਜੀ ਪਾਤੜਾਂ ਦੇ ਨਾਲ।
ਸ਼ਤਰਾਣਾ।
ਅੱਛਾ, ਠੀਕ ਹੈ, ਠੀਕ ਹੈ।
ਇਹਨਾਂ ਦੇ ਮਾਤਾ ਅਰਸ਼।
ਨਹੀਂ ਪਤਾ ਲੱਗਿਆ।
ਕੋਈ ਨਹੀਂ ਪਤਾ ਲੱਗਿਆ ਜੀ।
ਤੁਹਾਨੂੰ ਕਦੋਂ ਮਿਲਿਆ ਸੀ ਇਹ ਬੇਟਾ ਇਹ ਤੁਹਾਡਾ? ਕਿੰਨੇ ਦਿਨ ਹੋ ਗਏ ਮਿਲਿਆ ਨੂੰ?
ਪੰਜ ਦਿਨਾਂ ਬਾਅਦ।
ਪੰਜ ਦਿਨ ਹੋ ਗਏ ਜੀ ਮੈਨੂੰ ਤਾਂ ਮਿਲੇ।
ਅੱਛਾ, ਪੰਜ ਦਿਨ ਪਹਿਲਾਂ ਤੁਹਾਨੂੰ ਮਿਲ ਕੇ ਗਿਆ।
ਹਾਂ।
ਵੀ ਘਰੋਂ ਤੁਹਾਨੂੰ ਕਹਿ ਕੇ ਗਿਆ ਵੀ ਮੈਂ ਆਪਣਾ ਚੱਲਿਆ ਕੰਮ ਤੇ, ਹੈ ਨਾ? ਅੱਛਾ।
ਕਾਲਜ ਜਾ ਰਿਹਾ, ਰੋਟੀ ਖਾ ਕੇ ਗਿਆ।
ਤੁਸੀਂ ਵੀ ਇੱਥੇ ਆਏ ਹੋਏ ਸੀ?
ਹਾਂ,
ਅੱਛਾ, ਇੱਥੇ ਹੀ ਰਹਿੰਦੇ ਨੇ ਜੀ?
ਇੱਥੇ ਹੀ ਰਹਿੰਦੇ।
ਇੱਥੇ ਹੀ ਰਹਿੰਦੀ ਹੈ ਬਹੁਤ ਸਾਲਾਂ।
ਆ ਇੱਕ ਸਾਡਾ ਉੱਪਰ ਚਬਾਰਾ ਜੀ, ਉਹ ਚ ਰਹਿੰਦੇ।
ਅੱਛਾ ਅੱਛਾ ਜੀ।
ਅੱਛਾ।
ਮੇਰੇ ਨਾਲ ਹੀ ਤੇ ਉਹ, ਮੈਂ ਉਹਦੀ ਰਹਿੰਦੀ ਹਾਂ ਜੀ।
ਅੱਛਾ ਅੱਛਾ ਜੀ। ਠੀਕ।
ਦੋ ਬੱਚੇ ਨੇ, ਦੋ ਮੁੰਡੇ ਨੇ, ਤਿੰਨੋਂ ਮਾਂ ਪੁੱਤ ਰਹਿੰਦੇ।
ਹੁਣ ਤੁਹਾਨੂੰ ਕੀ ਲੱਗਦਾ ਜੀ ਵੀ ਉਹ ਨਹਿਰ 'ਚ ਡੁੱਬਿਆ ਜਾਂ ਕੋਈ ਹੋਰ ਗੱਲ ਹੈ ਜੀ?
ਨਾਨ ਡੁੱਬੇ ਨੇ।
ਮਾਰਿਆ ਨਹੀਂ ਜੀ ਉਹਨਾਂ ਨੇ, ਕਾਰਸਤਾਨੀ ਉਹਨਾਂ ਦੀ, ਉਹਨਾਂ ਨੇ ਮਾਰੇ।
ਨਾਲ ਜਿਹੜੇ ਮੁੰਡੇ ਸੀ ਜੀ?
ਮੁੰਡੇ ਸੀਗੇ।
ਜਿਹੜਾ ਨਿਰਮਲ ਸਿੰਘ ਆ, ਸਭ ਤੋਂ ਵੱਧ ਸਾਨੂੰ ਸ਼ੱਕ ਉਹਦੇ
ਤੁਹਾਨੂੰ ਤੁਹਾਨੂੰ ਕੀ ਲੱਗਦਾ ਵੀ ਹਾਦਸਾ ਵੀ ਕੌਣ ਕਰ ਸਕਦਾ ਹੈ, ਵੀ ਕਿਹਨੇ ਕੀਤਾ ਹੈ?
ਨਿਰਮਲ ਸਿੰਘ ਦੀ ਸਾਰੀ ਚਾ- ਕਾਰਸਤਾਨੀ ਨਿਰਮਲ ਸਿੰਘ ਤੋਂ ਸ਼ੁਰੂ ਹੁੰਦੀ ਆ, ਬਾਕੀ ਜਿਹੜੇ ਦੋ ਮੁੰਡੇ ਨੇ ਉਹ ਉਹਦੇ ਨਾਲ ਕਨੈਕਟ ਨੇ।
ਅੱਛਾ।
ਹਾਂਜੀ।
ਹੋਰ ਹੁਣ ਜੀ ਉਹ ਸਾਨੂੰ ਪਤਾ ਨਹੀਂ ਹੈਗਾ, ਹੋਰ ਕਿੰਨਾ ਕੁ ਗਰੁੱਪ ਹੈ ਜੀ ਉਹਨਾਂ ਦਾ।
ਅੱਛਾ, ਵੀ ਤੁਹਾਨੂੰ ਲੱਗਦਾ ਹੈ ਵੀ ਇਹ
ਪੱਕਾ ਸਾਨੂੰ ਨਿਰਮਲ ਸਿੰਘ ਤੇ ਪੂਰੀ
ਪੁਲਿਸ ਨੇ ਕੀ ਕਾਰਵਾਈ ਕੀਤੀ ਹੈ? ਪੁਲਿਸ ਨੇ ਬੰਦੇ ਫੜੇ ਨੇ?
ਬੰਦੇ ਫੜੇ ਹੋਏ ਨੇ ਜੀ। ਬੰਦੇ ਜੋ ਇੱਕੋ ਹੀ ਗੱਲ ਬਿਆਨ ਰਿਪੀਟ ਕਰੀ ਜਾਂਦੇ ਨੇ। ਜੇ ਕੋਈ ਸਖਤੀ ਨਾਲ ਕੋਈ ਗੱਲ ਜਾਂ ਪੁੱਛੀ ਜਾਂਦੀ ਹੈ, ਕੋਈ ਜਵਾਬ ਦਿੰਦੇ ਨੇ ਤਾਂ ਕੋਈ ਐਸ ਐਚ ਚੁੱਪ ਕਰਾ ਦਿੰਦਾ।
ਤੁਹਾਡੀ ਸੁਣਵਾਈ-
ਜਦੋਂ ਕੋਈ ਸਾਡਾ ਬੰਦਾ ਬੋਲਦਾ ਵੀ ਇਸ ਤਰ੍ਹਾਂ ਨਹੀਂ ਜੀ, ਤੁਸੀਂ ਮਾੜਾ ਜਿਹਾ ਗੌਰ ਨਾਲ ਪੁੱਛੋ ਜਾਂ ਕੋਈ ਉਹ ਕਰੋ, ਸਾਡੇ ਬੱਚੇ ਮਰੇ ਨੇ, ਤਾਂ ਪੁਲਿਸ ਉਹਨਾਂ ਨੂੰ ਚੁੱਪ ਕਰਾ ਦਿੰਦੀ ਹੈ ਜੀ।
ਅੱਛਾ।
ਹਾਂਜੀ।
ਤੁਹਾਨੂੰ ਕੀ ਵੀ ਐਂ ਲੱਗਦਾ ਵੀ ਵੀ ਮਾਰੇ ਗਏ ਨੇ ਬੱਚੇ?
ਸਾਡੇ ਬੱਚਿਆਂ ਦਾ ਕਤਲ ਕੀਤਾ ਗਿਆ ਜੀ, ਸਾਡੇ ਬੱਚੇ ਮਰਨ ਵਾਲਿਆਂ ਚ ਨਹੀਂ ਸੀ।
ਅੱਛਾ।
ਨਹਾਉਣ ਗਏ ਨੀ ਡੁੱਬੇ ਜੀ ਉਹ।
ਨਹਾਉਣ ਗਏ ਨੀ, ਸਾਡਾ ਅਰਸ਼ਦੀਪ ਸਿੰਘ ਪੱਕਾ ਤਰਿਆਊ ਸੀ, ਇਹ ਡੁੱਬ ਨਹੀਂ ਸਕਦਾ।
ਅੱਛਾ, ਵੀ ਥੋੜਾ ਅਰਸ਼ਦੀਪ ਤੈਰਨਾ ਜਾਣਦਾ ਸੀਗਾ?
ਪੱਕਾ ਤੈਰਨਾ ਜਾਂਦਾ ਸੀ ਜੀ ਸਾਡਾ ਅਰਸ਼ਦੀਪ, ਡੁੱਬ ਨਹੀਂ ਸਕਦਾ ਸੀ, ਜਦ ਕਿ ਉਹ ਗੁਰਦਾਸ ਸਿੰਘ ਨੂੰ ਲੈ ਕੇ ਵੀ ਬਾਹਰ ਨਿਕਲ ਸਕਦਾ ਸੀ।
ਅੱਛਾ। ਕੀ ਤੁਸੀਂ ਕੀ ਕੋਈ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ?
ਅਸੀਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਮੰਗ ਕਰਦੇ ਹਾਂ ਕਿ ਸਾਡੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਬਿਨਾਂ ਗੁਨਾਹ ਤੋਂ, ਬਿਨਾਂ ਕਸੂਰ ਤੋਂ ਮਾਰ ਕੇ ਸੁੱਟੇ ਗਏ ਨੇ। ਸਾਨੂੰ ਕੱਲ ਨੂੰ ਕਿਸੇ ਹੋਰ ਦਾ ਬੱਚਾ ਵੀ ਮਾਰ ਸਕਦੇ ਨੇ।
ਕੋਈ ਲੜਾਈ ਫੜਾਈ ਨਹੀਂ ਉਹਨਾਂ ਨਾਲ ਸਾਡੀ ਤਾਂ।
ਤੁਹਾਡੇ ਬੇਟੇ ਨੇ।
ਕੀ ਨਾਂ ਸੀ ਆਪਣੇ ਬੇਟੇ ਦਾ?
ਗੁਰਦਾਸ ਸਿੰਘ ਸੀ।
ਅੱਛਾ, ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਦੇ ਨਾਲ ਇਹ ਹਾਦਸਾ ਬੀਤਿਆ ਹੈ?
ਉਹਨਾਂ ਨੇ ਵੀਡੀਓ ਬਣਾ ਰੱਖੀ ਸੀ।
ਅੱਛਾ।
ਵੀਡੀਓ ਬਣਾ ਕੇ ਭੇਜੀ ਤੀ, ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਕਾਰਾ ਕਰਿਆ ਏ।
ਅੱਛਾ।
ਫਰਜ਼ ਫਰਜ਼।
ਹਾਏ ਮੇਰੇ।
ਕੀ ਕਾਰਨ ਹੋਇਆ ਜੀ, ਕਿੱਥੇ ਤੱਕ ਕੇਸ ਪਹੁੰਚਿਆ?
ਇਹ ਜੀ, ਇਹ ਜਿਹੜੇ ਮੁੰਡੇ ਡੁੱਬੇ ਨੇ, ਗੁਰਦਾਸ ਤੇ ਅਰਸ਼ਦੀਪ ਸੀ ਘੱਗੇ ਦੇ। ਗੁਰਦਾਸ ਸਿੱਤੇ ਪਟਿਆਲੇ ਪੜ੍ਹਦਾ ਸੀ ਅਤੇ ਅਰਸ਼ਦੀਪ ਅਤੇ ਨਿਰਮਲ ਸਿੰਘ ਸੀਗਾ ਜਿਹੜਾ, ਇਹ ਪਿੰਡ ਸੰਗਰੂਰਾਂ ਦੇ ਸੀ। ਇਹ ਦੋਨੇ ਜਾਣੇ ਜਿਹੜੇ ਕਾਲਜ ਭਾਈ ਗੁਰਦਾਸ ਪੜ੍ਹਦੇ ਸੀਗੇ ਅਤੇ ਇੱਕ ਰਾਏ ਤਰਨ ਦਾ ਮੁੰਡਾ ਹਰਦੀਪ ਸੀ, ਉਹ ਰਣਬੀਰ ਕਾਲਜ ਪੜ੍ਹਦਾ ਸੀਗਾ। ਇੱਕ ਮਨਵੀਰ ਹੈ ਮੰਗਵਾਲ ਦਾ ਮੁੰਡਾ। ਇਹ ਸਾਰੇ ਜਾਣੇ ਜਿਹੜੇ ਸੰਗਰੂਰ ਜਦੋਂ ਕਾਲਜ ਦੇ ਵਿੱਚੋਂ ਜਾਂਦੇ ਸੀ ਅਤੇ ਕਾਲਜ ਦੇ ਵਿੱਚੋਂ ਵਾਪਸ ਆਉਂਦੇ ਸੀਗੇ, ਬੱਸ ਸਟੈਂਡ ਸੰਗਰੂਰ ਤੋਂ ਮਿਲਦੇ ਸੀਗੇ। ਉੱਥੇ ਇੱਕ ਦੂਜੇ ਨਾਲ ਜਾਣ ਪਹਿਚਾਣ ਹੋ ਕੇ ਇਹਨਾਂ ਦੀ ਜਾਣ ਪਹਿਚਾਣ ਹੋਈ ਸੀ ਅਤੇ ਛੋਟੀ ਮੋਟੀ ਦੋਸਤੀ ਵੀ ਬਣ ਗਈ। ਅਤੇ ਮਿਤੀ ਛੱਬੀ ਚਾਰ ਨੂੰ ਇਹ ਇਕੱਠੇ ਹੋਏ ਅਤੇ ਇਹਨਾਂ ਨੇ ਮਾਇੰਡ ਬਣਾਇਆ ਵੀ ਆਪਾਂ ਘੁੰਮ ਫਿਰ ਕੇ ਆਈਏ। ਸੇ ਸੰਗਰੂਰ ਤੋਂ ਪਟਿਆਲੇ ਗਏ। ਪਟਿਆਲੇ ਪਹਿਲਾਂ ਜਾ ਕੇ ਇਹ ਮੋਲ ਵਿੱਚ ਘੁੰਮੇ, ਘੁੰਮਣ ਤੋਂ ਬਾਅਦ ਫਿਰ ਇਹ ਬਾਰਾਂਦਰੀ ਵਿੱਚ ਘੁੰਮੇ। ਉਸ ਤੋਂ ਬਾਅਦ ਇਹ ਨਹਾਉਣ ਲਈ ਜਿਹੜੇ ਸੀਗੇ ਭਾਖੜਾ ਨਹਿਰ ਦੇ ਉੱਤੇ ਆ ਗਏ। ਭਾਖੜਾ ਨਹਿਰ ਦੇ ਉੱਤੇ ਇਹ ਜਿਹੜਾ ਸੀਗਾ ਗੁਰਦਾਸ ਸੀਗਾ, ਜਿਹੜਾ ਤੈਰਨ ਨਹੀਂ ਜਾਣਦਾ ਸੀਗਾ, ਇਸ ਨੇ ਮਨ੍ਹਾ ਵੀ ਕੀਤਾ ਵੀ ਮੈਂ ਨਹੀਂ ਨਹਾਉਣ ਜਾਣਦਾ, ਅਤੇ ਇਹਨਾਂ ਨੇ ਉਸਨੂੰ ਕਿਹਾ ਵੀ ਨਹਾਓ, ਉਹਨੂੰ ਜ਼ਬਰਦਸਤੀ ਉਕਸਾ ਕੇ ਜਿਹੜਾ ਸੀ ਨਹਾਉਣ ਲਈ ਮਜਬੂਰ ਕਰਤਾ, ਉਹ ਚਲਾ ਗਿਆ। ਅਤੇ ਉਸ ਨੂੰ ਹੋਰ ਪਾਣੀ ਡੂੰਘੇ ਵਿੱਚ ਜਾਣ ਲਈ ਵੀ ਚੱਲ ਅੱਗੇ ਚੱਲ, ਉਕਸਾਇਆ ਅਤੇ ਉਹ ਪਾਣੀ ਤੋਂ ਬੇਵੱਸ ਹੋ ਕੇ ਜਿਹੜਾ ਸੀ ਉਹ ਪਾਣੀ ਵਿੱਚ ਰੁੜ ਗਿਆ। ਅਤੇ ਉਸਨੂੰ ਉਹਦਾ ਜਿਹੜਾ ਸੀਗਾ ਉਹਨੂੰ ਬਚਾਉਣ ਦੇ ਲਈ ਜਿਹੜਾ ਮੁੰਡਾ ਅਰਸ਼ਦੀਪ ਸੀ, ਉਹ ਤੈਰਾਕੀ ਕਰਦਾ ਸੀ, ਉਹਨੂੰ ਕੋਸ਼ਿਸ਼ ਕੀਤੀ, ਉਹਨੇ ਵੀ ਪਾਣੀ ਦੇ ਵਹਾਅ ਨੂੰ ਉਸ ਨੂੰ ਵੀ ਦੱਬ ਲਿਆ। ਇਹ ਸਾਰਾ ਕੁਛ ਹੋਣ ਦੇ ਬਾਵਜੂਦ ਇਹਨਾਂ ਨੇ ਕੋਈ ਅਜਿਹਾ ਉਪਰਾਲਾ ਨਹੀਂ ਕੀਤਾ ਵੀ ਕਿਸੇ ਪ੍ਰਸ਼ਾਸਨ ਨੂੰ ਜਾਂ ਕਿਸੇ ਇਹਨਾਂ ਦੇ ਵਾਰਸ ਨੂੰ ਕੋਈ ਇਤਲਾਹ ਦਿੱਤੀ ਹੋਵੇ। ਛੱਬੀ ਤਰੀਕ ਸ਼ਾਮ ਦਾ ਵਾਕਾ, ਕੋਈ ਸਤਾਈ ਤਰੀਕ ਨੂੰ ਨਹੀਂ ਇਤਲਾਹ ਦਿੱਤੀ, ਕੋਈ ਅਠਾਈ ਤਰੀਕ ਨੂੰ ਨਹੀਂ ਇਤਲਾਹ ਦਿੱਤੀ। ਅਤੇ ਇਹਨਾਂ ਨੇ ਇਹਨਾਂ ਇਸੇ ਕਰਕੇ ਇਹਨਾਂ ਦੀ ਨੀਅਤ ਸੀ ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਵੀ ਉਹਨਾਂ ਨੂੰ ਜੇ ਕਿਤੇ ਇਹਨਾਂ ਦੀ ਕੋਈ ਸਹੀ ਨੀਅਤ ਹੁੰਦੀ ਤਾਂ ਇਹਨਾਂ ਨੇ ਆਪਣੇ ਇਹਨਾਂ ਦੇ ਵਾਰਸਾਂ ਨੂੰ ਅਤੇ ਸਰਕਾਰ ਪ੍ਰਸ਼ਾਸਨ ਨੂੰ ਇਤਲਾਹ ਦੇਣੀ ਸੀਗੀ। ਇਹ ਇਸੇ ਤਹਿਤ ਇਹਨਾਂ ਦੇ ਮੁਕੱਦਮਾ ਤਿੰਨ ਸੌ ਚਾਰ ਇਹਨਾਂ ਦੇ ਮ੍ਰਿਤਕ ਦੇ ਵਾਰਸ ਦੇ ਗੁਰਦਾਸ ਦੇ ਪਿਤਾ ਜੀ ਨੇ ਦਰਜ ਕਰਾਇਆ, ਜਿਹੜੀ ਧਾਰਾ ਤਿੰਨ ਸੌ ਚਾਰ ਦੇ ਵਿੱਚ ਮੁਕੱਦਮਾ ਅਸੀਂ ਦਰਜ ਕੀਤਾ। ਤਿੰਨੇ ਦੋਸ਼ੀ ਅਸੀਂ ਅਰੈਸਟ ਕਰ ਲਏ ਨੇ, ਇਨਵੈਸਟੀਗੇਸ਼ਨ ਜਾਰੀ ਹੈ। ਅੱਜ ਪੁਲਿਸ ਰਿਮਾਂਡ ਅਸੀਂ ਤਿੰਨ ਦਿਨ ਦਾ ਹੋਰ ਲੈ ਲਿਆ, ਉਹਨਾਂ ਦੇ ਕਾਰਨ ਅਸੀਂ ਪਤਾ ਲਗਾ ਰਹੇ ਹਾਂ।
ਠੀਕ ਹੈ ਜੀ।